2.5 ਘੰਟੇ ਤੋਂ ਉੱਤੇ ਹੋ ਗਿਆ, 9:30 ਦੇ ਆਏ ਆ। ਉਹ ਪੈਰ 'ਚ ਫ੍ਰੈਕਚਰ ਆ, ਹੱਡੀ ਥੋੜੀ ਜਿਹੀ, ਉਹਦਾ ਆਪਰੇਸ਼ਨ ਕਰਨਾ ਉਹਨਾਂ ਨੇ, ਤੇ ਕਰਨ ਨਹੀਂ ਦੇ ਅਜੇ ਤੱਕ। ਕੋਈ ਸਹੂਲਤ ਨਹੀਂ ਦਿੱਤੀ ਭਗਵੰਤ ਮਾਨ ਨੇ। ਜਿਹੜਾ ਨੰਬਰ ਲਾਂਚ ਕੀਤਾ, ਮੈਂ ਕਹਿੰਦਾ ਉੱਤੇ ਕੰਪਲੇਂਟ ਕਰਨੀ ਪੈਣੀ ਲੱਗਦਾ ਇਸ ਹਿਸਾਬ ਨਾਲ।
ਸਿਰਫ ਇੱਕ ਗਾਇਨੀ ਦੇ ਵਿੱਚ ਉਹਨਾਂ ਨੇ ਵਿੰਡੋ ਏਸੀ ਇੱਕ ਲਗਾਇਆ ਸੀ, ਜੋ ਕਿ ਉਹ ਵੀ ਪ੍ਰੋਪਰਲੀ ਕੰਮ ਨਹੀਂ ਕਰ ਰਿਹਾ, ਜਦ ਕਿ ਇਹ ਸੈਂਟਰਲੀ ਏਸੀ ਕਨਸੈਪਟ ਹੈ। ਇੱਕ ਵਿੰਡੋ ਏਸੀ ਨਾਲ ਪੂਰਾ ਆਪਾਂ ਉਹਨੂੰ ਓਟੀ ਨੂੰ ਰਨ ਨਹੀਂ ਕਰ ਸਕਦੇ।
3-4 ਦਿਨ ਹੋ ਗਿਆ ਜੀ, ਡਿਲੀਵਰੀ ਕੇਸ ਹੋਣਾ।
ਕੀ ਕਹਿ ਰਹੇ ਡਾਕਟਰ? ਕੀ ਕਹਿ ਰਹੇ ਡਾਕਟਰ?
ਡਾਕਟਰ ਕਹਿ ਰਿਹਾ ਵੀ ਇੱਥੇ ਏਸੀ ਨਹੀਂ ਚੱਲ ਰਹੇ ਤੇ ਮਰੀਜ਼ ਨੂੰ ਕੋਈ ਵੀ ਨੁਕਸਾਨ ਹੋਇਆ ਤਾਂ ਉਹ ਜ਼ਿੰਮੇਵਾਰ ਆਪ ਆ। 3-4 ਦਿਨ ਤੇ ਹੋ ਗਿਆ ਜੀ ਖੱਜਲ ਖਰਾਬ ਹੁੰਦਿਆਂ ਨੂੰ। ਕੱਲ੍ਹ ਨੂੰ ਬੱਚੇ ਨੂੰ ਕੁਛ ਹੋ ਜਾਏ ਜਾਂ ਕੋਈ ਮਰੀਜ਼ ਨੂੰ ਕੁਛ ਹੋ ਜਾਏ ਤੇ ਕੌਣ ਜ਼ਿੰਮੇਵਾਰ ਆ? ਸਾਨੂੰ ਤਾਂ ਦਿਖ ਨਹੀਂ ਰਿਹਾ ਕੋਈ ਫੈਸਿਲਿਟੀ ਮਿਲਣ ਦੀ, ਇਹ ਤਾਂ ਕੋਈ ਪਤਾ ਨਹੀਂ ਲੱਗਣ ਡਿਆ। 3-4 ਦਿਨ ਹੋ ਗਿਆ ਖਰਾਬ ਹੁੰਦੇ। ਜੇ ਕੋਈ ਸਹੂਲਤ ਮਿਲਦੀ ਹੁੰਦੀ ਤਾਂ ਇੱਦਾਂ ਖੱਜਲ ਖਰਾਬ ਨਾ ਹੁੰਦੇ। ਮੰਗ ਇਹੀ ਕਰਦੇ ਆ ਵੀ ਚਲੋ ਆਹੀ ਤੇ ਹੋ ਹੀ ਰਹੇ ਖੱਜਲ ਖਰਾਬ, ਕੋਈ ਹੋਰ ਨਾ ਹੋਵੇ। ਜੋ ਸਹੂਲਤਾਂ ਚਾਹੀਦੀਆਂ ਵਾ ਹਸਪਤਾਲ ਵਿੱਚ ਉਹ ਮਿਲਣ।
ਨਾਮ ਹੈ ਤੁਹਾਡਾ?
ਮੇਰਾ ਨਾਂ ਕੋਮਲ ਮਲਿਕਾ।
ਕਦੋਂ ਦੇ ਇੱਥੇ ਆ ਰਹੇ ਹੋ, ਕੀ ਪ੍ਰੋਬਲਮ ਹੈ ਜੀ?
ਪਰਸੋਂ ਦੇ ਅਸੀਂ ਆਉਂਦੇ ਪਏ ਹਾਂ ਜੀ, ਏਸੀ ਨਹੀਂ ਚੱਲਦਾ ਪਿਆ। ਮੈਡਮ ਕਹਿੰਦੇ ਵੀ ਅਸੀਂ ਇੱਦਾਂ ਆਪਰੇਟ ਨਹੀਂ ਕਰ ਸਕਦੇ, ਟਾਂਕਿਆਂ ਦੇ ਵਿੱਚ ਪਸੀਨਾ ਪਊਗਾ, ਟਾਂਕੇ ਖਰਾਬ ਹੋਣਗੇ। ਹਾਂਜੀ।
ਤੇ ਫਿਰ ਕਦੋਂ ਤੱਕ ਕਹਿੰਦੇ ਵੀ ਕਰਨਾ?
ਉਹ ਕਹਿ ਰਹੇ ਸਵੇਰੇ ਏਸੀ ਲਵਾ ਦੇਣ ਤੇ ਫਿਰ ਸਵੇਰ ਸੁਬਾਹ ਕਰ ਦੇਵਾਂਗੇ ਅਸੀਂ।
ਅਗਰ ਏਸੀ ਨਾ ਲੱਗਿਆ ਤਾਂ ਫਿਰ ਇੱਥੇ ਰਹੋਗੇ?
ਇੱਦਾਂ ਥੋੜ੍ਹੀ ਰਹਿ ਸਕਦੇ ਹਾਂ ਜੀ, ਆਪਰੇਟ ਦਿੱਤਾ ਹੋਇਆ ਹੈ, ਫਿਰ ਆਪਰੇਟ ਤਾਂ ਕਰਾਉਣਾ ਹੀ ਹੈ ਜੀ। ਟਾਈਮ ਦਿੱਤਾ ਹੋਇਆ, ਅੱਜ ਦਾ ਟਾਈਮ ਦਿੱਤਾ ਸੀਗਾ। ਅੱਜ ਫਿਰ ਉਹਨਾਂ ਨੇ ਬੋਲਿਆ ਵੀ ਕੱਲ੍ਹ ਨੂੰ ਕਰਾਂਗੇ ਤੁਹਾਡਾ ਆਪਰੇਟ, ਏਸੀ ਨਹੀਂ ਚੱਲ ਰਹੇ।
ਜਿੱਦਾਂ ਨਾਮ ਆਪਣਾ?
ਬਲਵਿੰਦਰ ਕੌਰ। 3-4 ਦਿਨ ਤੋਂ ਆ ਰਹੇ ਆ। ਰੋਜ਼ ਸਾਨੂੰ ਕਹਿ ਦਿੰਦੇ ਅੱਜ ਕਰ ਦਿੰਦੇ, ਅੱਜ ਕਰ ਦਿੰਦੇ ਆ। ਬਹਿ ਕੇ ਅਸੀਂ ਖੱਜਲ ਖਰਾਬ ਹੋ ਕੇ ਚਲ ਜਾਂਦੇ ਹਾਂ। ਏਸੀ ਦੀ ਵਜ੍ਹਾ ਕਾਰਨ ਆਪਰੇਸ਼ਨ ਨਹੀਂ ਕਰਨ ਦੇ। ਇੱਦਾਂ ਤਾਂ ਨੁਕਸਾਨ ਹੋ ਵੀ ਸਕਦਾ ਕੋਈ ਦਾ ਕੋਈ, ਤੇ ਪਰ ਗਰੀਬ ਬੰਦਾ ਫਿਰ ਕਿੱਥੇ ਜਾਵੇ? ਆਸ ਨਾਲ ਆਉਂਦਾ ਇੱਥੇ ਤੇ ਇਹ ਸਾਨੂੰ ਲਾਰੇ ਲਾਈ ਜਾਂਦੇ ਆ। ਸਹੂਲਤਾਂ ਸਾਨੂੰ ਤਾਂ ਮੌਕੇ ਦੇ ਇਹਨਾਂ ਨੇ ਕਿਹਾ ਸਕੈਨ ਬਾਹਰੋਂ ਕਰਾ ਕੇ ਲਿਆਓ, ਅਸੀਂ ਸਕੈਨਾਂ ਵੀ ਬਾਹਰੋਂ ਕਰਾਈਆਂ, ਟੈਸਟ ਬਾਹਰੋਂ ਕਰਾ ਕੇ ਲਿਆਏ ਆ। ਵੈਸੇ ਪਹਿਲਾਂ ਕੀਤੇ ਇਹਨਾਂ ਨੇ ਟੈਸਟ।
ਘੰਟਾ ਦੋ ਹੋ ਚੱਲੇ ਘੰਟੇ, ਪੈਰ ਦੀ ਹੱਡੀ ਦੋ ਨਹੀਂ 2.5 ਘੰਟੇ ਤੋਂ ਉੱਤੇ ਹੋ ਗਿਆ, 9:30 ਦੇ ਆਏ ਆ। ਉਹ ਪੈਰ 'ਚ ਫ੍ਰੈਕਚਰ ਆ, ਹੱਡੀ ਥੋੜੀ ਜਿਹੀ, ਉਹਦਾ ਆਪਰੇਸ਼ਨ ਕਰਨਾ ਉਹਨਾਂ ਨੇ, ਤੇ ਕਰਨ ਨਹੀਂ ਦੇ ਅਜੇ ਤੱਕ।
ਕੀ ਕਹਿੰਦੇ ਡਾਕਟਰ?
ਡਾਕਟਰ ਕੀ ਕਹਿੰਦੇ, ਹੜਤਾਲ ਕੀਤੀ ਆ। ਬੰਦਾ ਹੜਤਾਲ ਕਾਹਦੀ, ਤੁਸੀਂ ਬੰਦੇ ਤਾਂ ਤੁਸੀਂ ਠੀਕ ਕਰੋ। ਕਹਿੰਦੇ ਏਸੀ ਖਰਾਬ ਆ, ਤੁਸੀਂ ਏਸੀ ਠੀਕ ਕਰਾਓ ਤੇ ਚੁੱਪ ਕਰਕੇ ਉਹ ਜਿਹੜੇ ਪੈਸੇ ਬਣਦੇ ਆ ਗੌਰਮੈਂਟ ਨੂੰ ਪਾਓ, ਜੇ ਸਰਕਾਰੀ ਹਸਪੀਟਲ ਆ ਤਾਂ। ਠੀਕ ਨੀ? ਕੋਈ ਸਹੂਲਤ ਨਹੀਂ ਹੈਗੀ, ਕੋਈ ਸਹੂਲਤ ਨਹੀਂ ਦਿੱਤੀ ਭਗਵੰਤ ਮਾਨ ਨੇ। ਜਿਹੜਾ ਨੰਬਰ ਲਾਂਚ ਕੀਤਾ, ਮੈਂ ਕਹਿੰਦਾ ਉੱਤੇ ਕੰਪਲੇਂਟ ਕਰਨੀ ਪੈਣੀ ਲੱਗਦਾ ਇਸ ਹਿਸਾਬ ਨਾਲ। ਫਿਰ ਪਤਾ ਨਹੀਂ ਕੀ ਕਰਦੇ ਕਿ ਨਹੀਂ ਕਰਦੇ।
ਜਿਹੜੇ ਸਾਡੇ ਓਟੀ ਹੈ, ਉਹ ਸੈਂਟਰਲੀ ਏਸੀ ਹੈ, ਜਿਹਦੀ ਮਤਲਬ ਸੈਂਟਰਲੀ ਸਪਲਾਈ ਹੈ ਏਸੀ ਦੀ, ਏਅਰ ਕੰਡੀਸ਼ਨ ਕਰਨ ਵਾਸਤੇ, ਅੰਦਰ ਦਾ ਜਿਹੜਾ ਮਾਹੌਲ ਹੈ ਉਹ ਠੰਡਾ ਰੱਖਣ ਵਾਸਤੇ, ਜਿਹਦੇ ਨਾਲ ਕਿ ਅਸੀਂ ਆਪਰੇਟ ਕਰ ਸਕਦੇ ਹਾਂ। ਅਤੇ ਜਿਹੜੇ ਏਸੀ ਸਾਡੇ ਉਹ ਪਿਛਲੇ ਇੱਕ ਹਫਤੇ ਤੋਂ ਬੰਦ ਹੈ, ਜਿਹਦੇ ਕਰਕੇ ਸਾਨੂੰ ਆਪਰੇਟ ਕਰਨ ਦੇ ਵਿੱਚ ਔਰਥੋ ਓਟੀ ਅਤੇ ਗਾਇਨੀ ਓਟੀ ਦੇ ਵਿੱਚ ਵੀ ਪ੍ਰੋਬਲਮ ਆ ਰਹੀ ਹੈ ਅਤੇ ਆਪਾਂ ਆਪਰੇਟ ਕਰ ਨਹੀਂ ਪਾ ਰਹੇ, ਕਿਉਂਕਿ ਉੱਥੇ ਬਹੁਤ ਜ਼ਿਆਦਾ ਅੰਦਰ ਹਿਊਮਿਡਿਟੀ ਅਤੇ ਸਵੈਟਿੰਗ ਹੋ ਜਾਂਦੀ ਹੈ। ਅਤੇ ਉਦੋਂ ਦਾ ਅਸੀਂ ਕਰ ਰਹੇ ਹਾਂ ਥੋੜ੍ਹਾ ਬਹੁਤਾ, ਬਟ ਉਹਦਾ ਕੋਈ ਸੋਲਿਊਸ਼ਨ ਨਿਕਲਿਆ ਨਹੀਂ ਹੈਗਾ ਇੰਨੇ ਦਿਨ ਦਾ। ਆਪਾਂ ਐਡਮਿਨਿਸਟ੍ਰੇਸ਼ਨ ਨੂੰ ਵੀ ਮਤਲਬ ਚਿੱਠੀ ਦੇ ਦਿੱਤੀ ਸੀ ਕਿ ਇਹ ਖਰਾਬ ਹੋਏ ਪਏ ਹੈ, ਪਰ ਸਟਿਲ ਉਹਨਾਂ ਦਾ ਕੋਈ ਹਾਲੇ ਤੱਕ ਹੱਲ ਨਹੀਂ ਨਿਕਲਿਆ। ਸਿਰਫ ਇੱਕ ਗਾਇਨੀ ਦੇ ਵਿੱਚ ਉਹਨਾਂ ਨੇ ਵਿੰਡੋ ਏਸੀ ਇੱਕ ਲਗਾਇਆ ਸੀ, ਜੋ ਕਿ ਉਹ ਵੀ ਪ੍ਰੋਪਰਲੀ ਕੰਮ ਨਹੀਂ ਕਰ ਰਿਹਾ, ਜਦ ਕਿ ਇਹ ਸੈਂਟਰਲੀ ਏਸੀ ਕਨਸੈਪਟ ਹੈ। ਇੱਕ ਵਿੰਡੋ ਏਸੀ ਨਾਲ ਪੂਰਾ ਆਪਾਂ ਉਹਨੂੰ ਓਟੀ ਨੂੰ ਰਨ ਨਹੀਂ ਕਰ ਸਕਦੇ ਹੈਗੇ। ਅਸੀਂ ਚਾਹੁੰਦੇ ਹਾਂ ਕਿ ਅੱਜ ਦੇ ਦਿਨ ਇਸ ਕਰਕੇ ਬੰਦ ਕੀਤਾ ਗਿਆ ਕਿਉਂਕਿ ਪੇਸ਼ੈਂਟਾਂ ਨੂੰ ਦੇਖੋ, ਸਾਡੇ ਕਰਨ ਦਾ ਅਸੀਂ ਫਿਰ ਵੀ ਖੜ੍ਹੇ ਹੋ ਕੇ ਪਸੀਨੇ ਦੇ ਵਿੱਚ ਕਰ ਦਿੰਦੇ ਹਾਂ, ਪਰ ਜਿਹੜਾ ਪਸੀਨਾ ਜਾ ਕੇ ਪੇਸ਼ੈਂਟਾਂ ਦੀ ਜ਼ਖਮ ਦੇ ਵਿੱਚ ਡਿੱਗਦਾ ਆ ਅਤੇ ਉਹਦੇ ਨਾਲ ਪੇਸ਼ੈਂਟ ਨੂੰ ਸਵੀਅਰ ਇਨਫੈਕਸ਼ਨ ਹੋਣ ਦੇ ਚਾਂਸ ਹੁੰਦੇ ਆ, ਜਿਹਦੀ ਕਿ ਉਸ ਤੋਂ ਬਾਅਦ ਉਹਦੀ ਜਾਨ 'ਤੇ ਵੀ ਖਤਰਾ ਬਣ ਸਕਦਾ ਹੈ, ਜਾਂ ਪੇਸ਼ੈਂਟ ਬਾਅਦ ਵਿੱਚ ਸਾਨੂੰ ਕੰਪਲੇਨ ਕਰਦਾ ਹੈ ਕਿ ਮਤਲਬ ਮੇਰਾ ਜ਼ਖਮ ਖਰਾਬ ਹੋ ਗਿਆ। ਸੋ ਅਸੀਂ ਰਿਕੁਐਸਟ ਕਰਨੇ ਆ ਕਿ ਜਲਦੀ ਤੋਂ ਜਲਦੀ ਇਹਨੂੰ ਠੀਕ ਕੀਤਾ ਜਾਏ, ਸੋ that ਕਿ ਅਸੀਂ ਪ੍ਰੋਪਰਲੀ ਕੰਮ ਕਰ ਸਕੀਏ ਅਤੇ ਪੇਸ਼ੈਂਟਾਂ ਨੂੰ ਕੋਈ ਪ੍ਰੋਬਲਮ ਨਾ ਆਏ। ਹਾਂਜੀ, ਸਾਰੇ ਗਾਇਨੋਕੋਲੋਜਿਸਟ ਨੇ, ਆਰਥੋਪੈਡਿਕ ਸਰਜਨ ਤੇ ਜਿਹੜੀ ਸਰਜਰੀ ਦੀਆਂ ਸਾਰੀਆਂ ਸਰਜਰੀਆਂ ਅੱਜ ਪੋਸਟਪੋਨ ਕੀਤੀਆਂ ਸੀ, ਤਾਂ ਕਿ ਸ਼ਾਇਦ ਕੱਲ੍ਹ ਤੱਕ ਕੋਈ ਹੋ ਜਾਏ, ਜੋ ਕਿ ਪਹਿਲਾਂ ਐਡਮਿਨਿਸਟ੍ਰੇਸ਼ਨ ਵਾਲੇ ਕਹਿ ਰਹੇ ਕਿ ਇੱਕ ਦੋ ਦਿਨ ਦੇ ਵਿੱਚ ਸ਼ਾਇਦ ਠੀਕ ਹੋ ਜਾਏ।
ਕੱਲ੍ਹ ਦੇ ਸੈਂਟਰ ਸਾਡਾ ਏਸੀ ਹੈ, ਉਹ ਸਾਡਾ ਕੱਲ੍ਹ ਦੇ ਟ੍ਰਿਪ ਕਰ ਗਿਆ ਹੈ। ਤੇ ਅਸੀਂ ਸਟੇਟ ਦੇ ਉੱਪਰ ਗੱਲ ਕੀਤੀ ਸੀ ਕਿ ਜਿਹੜੇ ਜਿਹਨਾਂ ਕੋਲ ਏਸੀ ਚੱਲਦੀ ਸਰਵਿਸ ਚੱਲ ਰਹੀ ਹੈ, ਉਹ ਚੰਡੀਗੜ੍ਹ ਟੀਮ ਆਉਣੀ, ਚੰਡੀਗੜ੍ਹ ਤੋਂ ਆਉਣੀ ਹੈ। ਉਹ ਕਹਿੰਦੇ, ਅਸੀਂ ਉਹਨਾਂ ਨਾਲ ਗੱਲ ਕੀਤੀ, ਕੱਲ੍ਹ ਸ਼ਾਇਦ ਅੱਜ ਸ਼ਾਮ ਤੱਕ ਜਾਂ ਕੱਲ੍ਹ ਤੱਕ ਉਹ ਠੀਕ ਹੋ ਜਾਏਗਾ। ਏਸੀ ਜਿਹੜਾ ਸਾਡੇ ਕੰਮ ਸਪਲਿਟ ਏਸੀ ਦਾ ਲੱਗਾ ਹੈ, ਦੋ ਏਸੀ, ਇੱਕ 'ਚ ਸਪਲਿਟ ਏਸੀ ਚੱਲ ਰਿਹਾ ਅਤੇ ਦੂਸਰੇ ਸਪਲਿਟ ਏਸੀ ਉਹ ਕਹਿ ਰਹੇ ਕਿ ਉਹ 'ਚ ਕੂਲਿੰਗ ਨਹੀਂ ਹੋ ਰਹੀ। ਉਹ ਸਾਡਾ ਟੈਕਨੀਸ਼ੀਅਨ ਲਗਾਇਆ ਸੀ, ਅਸੀਂ ਅੱਜ ਬੁਲਾਇਆ ਸੀ, ਉਹ ਠੀਕ ਕਰ ਰਿਹਾ। ਗਾਇਨੀ ਓਟੀ ਦਾ ਚੱਲ ਰਿਹਾ, ਸਾਡਾ ਸਪਲਿਟ ਏਸੀ ਚੱਲ ਰਿਹਾ, ਉਹਦੀ ਕੂਲਿੰਗ ਠੀਕ ਹੈ। ਆਰਥੋ ਓਟੀ ਦੀ ਪ੍ਰੋਬਲਮ ਆ ਰਹੀ ਹੈ, ਉਹਦਾ ਸਪਲਿਟ ਏਸੀ ਵੀ ਕੱਲ੍ਹ ਉਹ ਵੀ ਖਰਾਬ ਹੋ ਗਿਆ ਦੋਨੇ, ਅਤੇ ਸੈਂਟਰਲ ਏਸੀ ਵੀ ਦੋਨੋਂ ਉਹ ਕੱਲ੍ਹ ਦਾ ਟ੍ਰਿਪ ਕੀਤਾ ਹੈ। ਇਹ ਸਾਡੀ ਡਾਇਰੈਕਟਰ ਸਾਹਿਬ ਨਾਲ ਕੱਲ੍ਹ ਗੱਲ ਹੋਈ ਹੈ, ਚੇਅਰਮੈਨ ਸਾਹਿਬ ਦੀ ਗੱਲ ਹੋਈ ਹੈ, ਚੇਅਰਮੈਨ ਖੁਦ ਫੋਨ ਕੀਤਾ ਉਹਨੂੰ, ਉਹ ਕਹਿੰਦਾ ਅੱਜ ਸ਼ਾਮ ਤੱਕ ਜਾਂ ਮੈਂ ਕੱਲ੍ਹ ਤੱਕ ਤੁਹਾਡਾ ਸੈਂਟਰ ਏਸੀ ਠੀਕ ਕਰਦਾ।